ਨਾ ਪੈਸੇ ਦੀ ਗੱਲ ਆ, ਨਾ ਇਨਸਾਨਾਂ ਦੀ ਗੱਲ ਆ। ਪੈਸਾ ਜੇ ਦੇਖੀਏ ਤਾਂ ਬਹੁਤ ਲੋਕਾਂ ਕੋਲ ਬਹੁਤ ਆ। ਇੱਦਾਂ ਦੇ ਲੋਕਾਂ ਨਾਲ ਵੀ ਵਾਹ ਪਿਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਕਿੰਨਾ ਕੁ ਪੈਸਾ ਆ। ਪਰ ਮੈਂ ਦੇਖਿਆ ਜਿੱਥੇ ਕਿਤੇ ਭਲੇ ਦਾ ਕੰਮ ਹੋਵੇ, ਕੋਈ ਕਿਸੇ ਦਾ ਕੋਈ ਸਵਾਰਨਾ ਹੋਵੇ, ਤਾਂ ਉਹ ਲੋਕੀ ਲੱਖਾਂ ਮੀਲ ਪਿੱਛੇ ਖੜੇ ਆ। ਸੋ ਜਿਵੇਂ ਮੈਂ ਪਹਿਲਾਂ ਹੀ ਬੇਨਤੀ ਕੀਤੀ ਸੀ, ਸਾਡੀ ਮਾਤਾ ਜੀ ਕਮਲਜੀਤ ਕੌਰ, ਸਰਦਾਰ ਵੀਰਪਾਲ ਸਿੰਘ ਹੋਰਾਂ ਦੇ ਮਾਤਾ ਜੀ ਯੂ ਐਸ ਏ ਤੋਂ ਉਹ ਚੜ੍ਹਾਈ ਕਰ ਗਏ ਸੀ, ਜਿਨ੍ਹਾਂ ਨੂੰ ਮੈਂ ਵੀ ਬਹੁਤ ਨੇੜਿਓਂ ਜਾਣਦਾ ਔਰ ਬਹੁਤ ਨੇੜਿਓਂ ਛੋਟੇ ਹੁੰਦੇ ਅਸੀਂ ਉਹਨਾਂ ਕੋਲ ਜਾਂਦੇ ਰਹੇ ਹਾਂ। ਔਰ ਜਦੋਂ ਵੀ ਜਾਣਾ ਉਹਨਾਂ ਨੇ ਚਾਹ ਪੀ ਲਓ, ਪ੍ਰਸ਼ਾਦਾ ਛਕ ਲਓ। ਔਰ ਦੂਸਰੀ ਗੱਲ, ਹਮੇਸ਼ਾ ਹੀ ਖੁਸ਼ ਹੁੰਦੇ। ਵੀਰਪਾਲ ਸਿੰਘ ਮੇਰੇ ਸਾਹਮਣੇ ਬੈਠਾ, ਕਿਉਂਕਿ ਮੈਨੂੰ ਪਤਾ ਉਸ ਦਰਦ ਦਾ ਕਿ ਪਿਤਾ ਤੋਂ ਬਗੈਰ ਇੱਕ ਮਾਂ ਕਿਵੇਂ ਬੱਚਿਆਂ ਨੂੰ ਪਾਲਦੀ ਆ, ਇਹ ਉਹਨੂੰ ਬਹੁਤ ਨੇੜਿਓਂ ਪਤਾ ਹੁੰਦਾ ਜਿਨ੍ਹਾਂ ਤੇ ਬੀਤੀ ਹੋਵੇ। ਦੋਨੇ ਭੈਣਾਂ ਸ਼ਰਨਜੀਤ ਕੌਰ, ਜੀਤੀ ਭੈਣ ਤੇ ਇਹ, ਇਹਨਾਂ ਤਿੰਨਾਂ ਨੂੰ ਉਹਨਾਂ ਨੇ ਪਾਲਿਆ ਔਰ ਬੜੇ ਵਧੀਆ ਤਰੀਕੇ ਦੇ ਨਾਲ ਇਹਨਾਂ ਦੀ ਹਰ ਲੋੜ ਪੂਰੀ ਕੀਤੀ। ਇਹ ਮੇਰਾ ਬੜੀ ਦਿਲ ਦੀ ਤਮੰਨਾ ਸੀ, ਚਲੋ ਮੈਂ ਬਾਹਰ ਹੈ ਨਹੀਂ ਸੀ, ਕਿ ਉਹਨਾਂ ਦਾ ਜਦੋਂ ਵੀ ਕੋਈ ਪ੍ਰੋਗਰਾਮ ਹੋਵੇ ਮੈਂ ਉਹਨਾਂ ਨੂੰ ਕੋਈ ਸ਼ਰਧਾਂਜਲੀ ਦੇਵਾਂ। ਸੋ ਇਹ ਤਾਂ ਸ਼ਰਧਾਂਜਲੀ ਦਿੱਤੀ ਦਿੱਤੀ, ਪਰ ਵੀਰਪਾਲ ਸਿੰਘ ਨੇ ਇਸ ਤੋਂ ਵੀ ਵਧੀਆ ਜੋ ਉਹਨਾਂ ਦੇ ਨਾਮ ਤੇ ਅੱਖਾਂ ਦਾ, ਦੰਦਾਂ ਦਾ ਕੈਂਪ ਔਰ ਸਭ ਤੋਂ ਵਧੀਆ ਜੋ ਗੁਰਬਾਣੀ ਕੰਠ ਮੁਕਾਬਲੇ, ਕਿਸੇ ਨੂੰ ਚੰਗੇ ਪਾਸੇ ਲਾ ਦੇਣਾ, ਕਿਸੇ ਨੂੰ ਸ਼ਬਦ ਸਿਖਾ ਦੇਣਾ ਔਰ ਯਥਾਰਥ ਉਹਦੇ ਵਾਸਤੇ ਸੇਵਾ ਕਰ ਦੇਣੀ, ਇਹ ਕਈਆਂ ਜਨਮਾਂ ਤੋਂ ਬਾਅਦ ਮਿਲਦਾ ਹੈ, ਇਹ ਹਰੇਕ ਦੇ ਹਿੱਸੇ ਨਹੀਂ ਆਉਂਦਾ। ਵੀਰਪਾਲ ਸਿੰਘ ਹੁਣਾਂ ਨਾਲ ਜਿਵੇਂ ਕਈ ਵਾਰੀ ਗੱਲਬਾਤ ਹੋਈ, ਜਦੋਂ ਮੈਂ ਇਹਨਾਂ ਨੂੰ ਐਤਕੀ ਦੇਖਿਆ ਔਰ ਬਹੁਤ ਮਹਾਰਾਜ ਦੀ ਕਿਰਪਾ ਬਹੁਤ ਨੇੜੇ ਆ। ਹੁਣ ਇਹ ਬਸ ਕਹਿ ਲਓ ਬਈ ਗੁਰੂ ਸਾਹਿਬ ਦੇ ਦਰਵਾਜ਼ੇ ਤੇ ਖੜੇ ਆ, ਬਸ ਆਪਾਂ ਨੂੰ ਲੋੜ ਹੈ ਇਹਨਾਂ ਨੂੰ ਪ੍ਰੇਰਨਾ ਦੇ ਕੇ। ਦਾੜ੍ਹੀ ਕੇਸ ਤਾਂ ਰੱਖਣੀ ਸ਼ੁਰੂ ਕਰ ਦਿੱਤੇ ਇਹਨਾਂ ਨੇ।
ਇੱਕ ਗੱਲ ਯਾਦ ਰੱਖਿਓ, ਜਿੰਨੀ ਵੀ ਸੰਗਤ ਸੁਣ ਰਹੀ ਹੈ, ਚਾਹੇ ਰਿਕਾਰਡਿੰਗ ਹੋ ਰਹੀ ਆ, ਆਪਾਂ ਨੂੰ ਇੱਕ ਦਿਨ ਤਾਂ ਇਸ ਦਰ ਤੇ ਆਉਣਾ ਹੀ ਪੈਣਾ। ਨੇੜੇ ਆ ਜਾਓ, ਛੇਤੀ ਆ ਜਾਓ, ਚਾਹੇ ਠਹਿਰ ਕੇ ਆ ਜਾਇਓ, ਕਿਉਂਕਿ ਜਦੋਂ ਜਿਵੇਂ ਜਿਵੇਂ ਆਪਣਾ ਜੀਵਨ ਹੈ ਜਿਹੜਾ ਨੇੜੇ ਹੋਈ ਜਾਂਦਾ, ਪੰਜਾਹ ਸਾਲ ਤੋਂ ਆਪਾਂ ਉੱਪਰ ਹੋਈ ਜਾਂਦੇ ਹਾਂ, ਤੇ ਕਿ ਜੇ ਆਪਾਂ ਝਾਤੀ ਮਾਰੀ ਵੀ ਮੈਂ ਕੀ ਖੋਇਆ ਤੇ ਕੀ ਪਾਇਆ। ਗੁਰੂ ਸਾਹਿਬ ਨੇ ਬਾਕੀ ਸਾਰਾ ਜੋ ਵੀ ਆਪਾਂ ਕਰ ਰਹੇ ਅਡੰਬਰ ਦੱਸ ਦਿੱਤਾ। ਕਹਿੰਦੇ ਇਹ ਜਿਹੜਾ ਅਡੰਬਰ ਆ ਨਾ, ਇਹ ਪਦਵੀਆਂ ਕਹਿ ਲਓ, ਪ੍ਰਾਪਰਟੀਆਂ ਕਹਿ ਲਓ, ਜ਼ਮੀਨਾਂ ਜਾਇਦਾਦਾਂ ਕਹਿ ਲਓ, ਇਹਨੂੰ ਮਹਾਰਾਜ ਨੇ ਅਡੰਬਰ ਦੱਸ ਦਿੱਤਾ। ਚਲੋ ਜੀਵਨ ਲਈ ਇਹ ਨਿਰਵਾਹ ਲਈ ਇਹ ਵੀ ਜ਼ਰੂਰੀ ਆ, ਪਰ ਇਹਦਾ ਕੋਈ ਜੀਵਨ ਜੋ ਆਪਾਂ ਸੰਸਾਰ ਵਿੱਚ ਆਏ ਇਸ ਮਨੋਰਥ ਲਈ ਨਹੀਂ ਆਏ। ਸੋ ਬਹੁਤ ਖੁਸ਼ੀ ਹੋਈ ਮੈਂ ਜਦੋਂ ਇਹਨਾਂ ਦੇ ਬੇਟੇ ਨੂੰ ਵੀ ਦੇਖਦਾ, ਉਹ ਵੀ ਬਹੁਤ ਲਾਇਕ ਬੱਚਾ ਆ। ਸੋ ਇਹਨਾਂ ਨੇ ਜੋ ਗੁਰਬਾਣੀ ਕੰਠ ਮੁਕਾਬਲੇ ਕਰਾਏ, ਉਹਦਾ ਵੀ ਜੋ ਖਰਚ ਆ ਸਾਰਾ ਹੀ, ਜਿਵੇਂ ਸੱਤ ਤੋਂ ਲੈ ਕੇ ਗਿਆਰਾਂ ਸਾਲ ਤੱਕ, ਗਿਆਰਾਂ ਤੋਂ ਸਤਾਰਾਂ, ਸਤਾਰਾਂ ਤੋਂ ਇੱਕੀ। ਸੋ ਮਹਾਰਾਜ ਜੀ, ਅਸੀਂ ਸਾਰੀ ਸੰਗਤ ਸੇਵਾਦਾਰ ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦੇ ਹਾਂ ਔਰ ਸਾਰੇ ਸੇਵਾਦਾਰ ਸਮੂਹ ਨਗਰ ਨਿਵਾਸੀ ਜਿੰਨੇ ਵੀ ਇਸ ਮਿਸ਼ਨ ਦੇ ਵਿੱਚ ਸ਼ਾਮਲ ਆ, ਚਾਹੇ ਮੈਂ ਨਾਂ ਨਾ ਵੀ ਲਵਾਂ, ਪਰ ਗੁਰੂ ਸਾਹਿਬ ਜੀ ਜਾਣੀ ਜਾਣੇ ਆ, ਜਿੰਨਿਆਂ ਦੀਆਂ ਵੀ ਜਿੰਨੇ ਸਰੀਰਾਂ ਦੀਆਂ ਹਾਜ਼ਰੀਆਂ ਇਸ ਟਾਈਮ ਲੱਗ ਰਹੀਆਂ ਮਹਾਰਾਜ ਜੀ ਦੇ ਦਰ ਤੇ। ਸੋ ਗੁਰੂ ਸਾਹਿਬ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਭਾਈ ਸਾਹਿਬ ਹੋਰੀ ਆਏ ਆ ਆਪਣੇ ਜਥੇ ਦੇ ਨਾਲ, ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਡਾਕਟਰ ਸਾਹਿਬਾਨਾਂ ਦਾ ਜੋ ਅੱਖਾਂ ਦਾ ਕੈਂਪ ਚਲਾ ਰਹੇ ਆ, ਜਾਂ ਉੱਥੇ ਸਟੇਜ ਤੇ ਪਰਚੀਆਂ ਬਣ ਰਹੀਆਂ ਜਾਂ ਲੰਗਰ ਦੀ ਸੇਵਾ ਬਹੁਤ। ਦੇਖੋ, ਇੱਕ ਗੱਲ ਯਾਦ ਰੱਖੋ, ਘਰ ਦੇ ਵਿੱਚ ਜੇ ਇੱਕ ਜੀ ਦੋ ਜੀ ਪ੍ਰਾਹੁਣੇ ਆਉਂਦੇ, ਚਾਹ ਪਾਣੀ ਦਾ ਦੇਖ ਲਓ ਕਿੰਨਾ ਕੰਮ ਹੋ ਜਾਂਦਾ। ਪਰ ਆਪਾਂ ਇੰਨੇ ਸਾਰੇ ਕੰਮ ਮਹਾਰਾਜ ਜੀ ਕਰਵਾ ਰਹੇ ਆ, ਕੈਂਪ ਲਵਾ ਰਹੇ ਆ, ਗੁਰਮਤਿ ਸਮਾਗਮ ਹੋ ਰਹੇ ਜਾਂ ਪਿੰਡ ਵਿੱਚ ਜੋ ਸੇਵਾਵਾਂ ਆਪ ਸਭ ਕਰਦੇ ਹੋ, ਤਾਂ ਉਹਦਾ ਕਿੰਨਾ ਕੰਮ ਹੁੰਦਾ, ਕਿੰਨੀ ਭੱਜ ਨੱਠ ਹੁੰਦੀ ਆ। ਸੋ ਇੱਕ ਵਾਰ ਦੇ ਵਿੱਚ ਕਈ ਕਈ ਕੰਮ ਕਰਨੇ ਪੈ ਜਾਂਦੇ ਆ ਸੇਵਾਦਾਰ ਨੂੰ। ਸੋ ਮਹਾਰਾਜ ਜੀ ਨਾਮ ਉਹਨਾਂ ਦਾ ਆਪੇ ਹੀ ਜਾਣਦੇ ਆ। ਸੋ ਮੈਂ ਦਿਲੋਂ ਗੁਰੂ ਸਾਹਿਬ ਜੀ ਦੇ ਚਰਨਾਂ ਕਮਲਾਂ 'ਚ ਅਰਦਾਸ ਕਰਦਾ, ਇਸ ਮਿਸ਼ਨ ਦੇ ਵਿੱਚ ਜਿੰਨਿਆਂ ਦੀ ਵੀ ਸੇਵਾ ਤਨ ਮਨ ਧਨ ਕਰਕੇ ਨਿਭਾਈ ਆ, ਗੁਰੂ ਸਾਹਿਬ ਜੀ ਸਾਰਿਆਂ ਦੀ ਚੜ੍ਹਦੀ ਕਲਾ ਕਰਨ ਔਰ ਉਹਨਾਂ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰਨ, ਇਹਦੇ ਫਲ ਸਰੂਪ ਸਿੱਖੀ ਸਦਕ ਭਰੋਸਾ ਬਖਸ਼ਿਸ਼ ਕਰਨ, ਚੜ੍ਹਦੀ ਕਲਾ ਕਰਨ। ਹੁਣ ਆਪਾਂ ਜੋ ਇਨਾਮ ਦੇਣੇ ਆ, ਜਿਹੜੇ ਸੱਤ ਤੋਂ ਗਿਆਰਾਂ ਸਾਲ ਦੇ ਬੱਚੇ ਆ, ਉਹਨਾਂ ਦਾ ਪਹਿਲਾ ਇਨਾਮ ਛੇ ਹਜ਼ਾਰ, ਚਾਰ ਹਜ਼ਾਰ ਤੇ ਦੋ ਹਜ਼ਾਰ। ਔਰ ਜਿਹੜਾ ਦੂਸਰਾ ਗਰੁੱਪ ਆ ਗਿਆਰਾਂ ਤੋਂ ਸਤਾਰਾਂ ਸਾਲ, ਸੱਤ ਬਾਣੀਆਂ ਨਿਤਨੇਮ ਉਹਨਾਂ ਦਾ ਜੋ ਨਾਮ ਆ, ਦੂਜਾ ਅੱਠ ਹਜ਼ਾਰ, ਛੇ ਹਜ਼ਾਰ ਤੇ ਚਾਰ ਹਜ਼ਾਰ। ਸਤਾਰਾਂ ਤੋਂ ਇੱਕੀ ਸਾਲ ਸੱਤ ਬਾਣੀਆਂ ਸੁਖਮਨੀ ਸਾਹਿਬ, ਉਹਨਾਂ ਦਾ ਨਾਮ ਹੈ ਦਸ ਹਜ਼ਾਰ, ਅੱਠ ਹਜ਼ਾਰ ਤੇ ਛੇ ਹਜ਼ਾਰ। ਸੋ ਪਲੱਸ ਆਸਾ ਜੀ ਦੀ ਵਾਰ ਦਾ ਪਾਠ। ਸੋ ਹਰੇਕ ਵੀ ਜਿਹੜਾ ਬੱਚਾ ਭਾਗ ਲੈ ਰਿਹਾ, ਤੇ ਜਿੰਨੇ ਵੀ ਬੱਚੇ ਭਾਗ ਲੈ ਰਹੇ, ਹਰੇਕ ਨੂੰ ਬੱਚੇ ਨੂੰ ਉਹਨਾਂ ਦੀ ਹੌਸਲਾ ਅਫਜ਼ਾਈ ਪੰਜ ਸੌ ਰੁਪਈਆ ਉਹਨਾਂ ਨੂੰ ਦਿੱਤਾ ਜਾਣਾ। ਬਾਕੀ ਭਾਈ ਸਾਹਿਬ ਹੋਰੀ ਆਪ ਜੀ ਨੂੰ ਪਹਿਲਾਂ ਵੀ ਦੱਸਿਆ, ਸੋ ਲਿਖਿਆ ਇੱਥੇ ਸਾਰਾ ਹੀ, ਉਹ ਤੁਸੀਂ ਨੋਟ ਕਰ ਲਓ ਤਾਂ ਕਿ ਕੋਈ ਫਰਕ ਨਾ ਰਹਿ ਜਾਵੇ। ਅੱਜ ਵੀ ਕਈਆਂ ਦੇ ਫੋਨ ਆਏ, ਉਹਨਾਂ ਨੂੰ ਕੋਈ ਮਿਸਟੇਕ ਵੀ ਲੱਗਦੀ ਰਹੀ, ਪਰ ਮੈਂ ਨਾਲ ਦੀ ਨਾਲ ਹੀ ਆਹ ਜਿਹੜਾ ਆਪਣਾ ਪੰਪਲੇਟ ਛਪਾਇਆ ਉਹ ਪੜ੍ਹ ਕੇ ਉਹਨਾਂ ਨੂੰ ਫਿਰ ਭੇਜਦਾ ਰਿਹਾ ਤਾਂ ਕਿ ਉਹਨਾਂ ਨੂੰ ਕੋਈ ਮਿਸਅੰਡਰਸਟੈਂਡਿੰਗ ਨਾ ਹੋ ਜਾਵੇ। ਸੋ ਹੁਣ ਮੈਂ ਸਾਡੇ ਸਰਪੰਚ ਸਾਹਿਬ ਵੀ ਆਏ ਆ, ਸੋ ਸਾਰੀ ਪੰਚਾਇਤ ਵੀ ਬੈਠੀ ਆ, ਨਗਰ ਨਿਵਾਸੀ ਐਨ ਆਰ I ਵੀ ਸਾਡੇ ਬਲਵਿੰਦਰ ਸਿੰਘ ਭਾਜੀ ਹੁਣੀ, ਹੋਰ ਵੀ ਜਿੰਨੇ ਵੀ ਐਨ ਆਰ I ਮੇਰੇ ਵੀਰ ਸਾਰੇ ਆਏ ਆ। ਸੋ ਅਸੀਂ ਸਾਰੇ ਜਣੇ ਧੰਨਵਾਦ ਕਰਦੇ ਹਾਂ, ਸਾਡੇ ਵੀਰ ਰਿਕਾਰਡਿੰਗ ਕਰਦੇ ਇਹਨਾਂ ਦਾ ਵੀ ਧੰਨਵਾਦ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਭਾਜੀ ਤੁਹਾਡਾ ਬਹੁਤ ਬਹੁਤ, ਤੁਸੀਂ ਇੰਨਾ ਪਿਆਰ ਮਾਣ ਬਖਸ਼ਦੇ ਹੋ। ਉੱਥੇ ਉੱਥੇ ਹੋ ਜਾਓ ਨਾਲ ਭਾਜੀ, ਨਾਲ ਹੋ ਜਾਓ। ਸੱਤ ਤੋਂ ਗਿਆਰਾਂ ਸਾਲ ਦੀ ਉਮਰ ਦੇ ਜਿਹੜੇ ਬੱਚਿਆਂ ਦਾ ਪਹਿਲਾ ਗਰੁੱਪ ਬਣਾਇਆ ਸੀ, ਜਿਹਦੇ ਵਿੱਚ ਤਿੰਨ ਬਾਣੀਆਂ ਰੱਖੀਆਂ ਗਈਆਂ ਸੀ, ਜਪਜੀ ਸਾਹਿਬ, ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ। ਤੋਂ ਜਿਹੜਾ ਪਹਿਲਾ ਸਥਾਨ ਪ੍ਰਾਪਤ ਕੀਤਾ ਬੱਚਾ ਭਵਨਿਤ ਸਿੰਘ ਹੈ। ਸੱਤ ਤੋਂ ਗਿਆਰਾਂ ਸਾਲ ਦੇ ਇਸ ਗਰੁੱਪ ਵਿੱਚ ਭਵਨਿਤ ਸਿੰਘ ਪਹਿਲਾ ਸਥਾਨ ਪ੍ਰਾਪਤ ਕੀਤਾ ਇਹਨੇ। ਛੇ ਹਜ਼ਾਰ ਰੁਪਈਆ ਨੂੰ ਨਗਦ ਇਨਾਮ ਦਿੱਤਾ ਜਾ ਰਿਹਾ ਹੈ। ਬੱਚੇ ਲਈ ਇੱਕ ਜੈਕਾਰਾ ਲਾਓ। ਬੱਚੇ ਨਾਲ ਹੀ ਜੈਕਾਰਾ ਲਾ ਦਿਆ ਕਰੋ ਜਦੋਂ ਨਾਮ ਮੈਂ ਕੋਈ ਵੀ ਅਨਾਉਂਸ ਕਰਦਾ, ਬਾਕੀ ਸਾਰਿਆਂ ਨੂੰ ਇਨਾਮ ਦਿੱਤੇ ਜਾਣਗੇ। ਬੱਚਾ ਨਾਮ ਪ੍ਰਾਪਤ ਕਰ ਰਿਹਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੂਸਰਾ ਬੱਚਾ ਹੈ ਅਰਸ਼ਦੀਪ ਸਿੰਘ। ਸੱਤ ਤੋਂ ਗਿਆਰਾਂ ਸਾਲ ਦੀ ਉਮਰ ਵਿੱਚ ਬੱਚਾ ਹੈ ਅਰਸ਼ਦੀਪ ਸਿੰਘ। ਇਹ ਦੂਸਰੇ ਸਥਾਨ ਤੇ ਆਇਆ ਬੱਚਾ। ਇਹਨੂੰ ਚਾਰ ਹਜ਼ਾਰ ਰੁਪਈਆ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ। ਬੱਚੇ ਲਈ ਇੱਕ ਜੈਕਾਰਾ ਲਾਈਏ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੀਸਰੇ ਨੰਬਰ ਤੇ ਨਿਸ਼ਾਨਪ੍ਰੀਤ ਸਿੰਘ, ਇਹ ਤੀਜੇ ਨੰਬਰ ਤੇ ਬੱਚਾ ਆਇਆ। ਦੋ ਹਜ਼ਾਰ ਰੁਪਈਆ ਨਗਦ ਇਨਾਮ ਦੇ ਨਾਲ ਸਨਮਾਨਿਤ ਹੋ ਰਿਹਾ ਬੱਚਾ ਨਿਸ਼ਾਨਪ੍ਰੀਤ ਸਿੰਘ।
ਗੁਰਬਾਣੀ ਕੰਠ ਮੁਕਾਬਲਾ ਹੋ ਗਿਆ।
ਹਾਂਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੂਸਰਾ ਗਰੁੱਪ ਜਿਹੜਾ ਹੈਗਾ ਗਿਆਰਾਂ ਤੋਂ ਸਤਾਰਾਂ ਸਾਲ ਦਾ, ਉਹਦੇ ਵਿੱਚ ਪਹਿਲੇ ਨੰਬਰ ਤੇ ਜਿਹੜਾ ਬੱਚਾ ਆਇਆ ਹਰਗੁਣ ਸਿੰਘ। ਗਿਆਰਾਂ ਤੋਂ ਸਤਾਰਾਂ ਸਾਲ ਦਾ ਜਿਹੜਾ ਇਹ ਗਰੁੱਪ ਹੈ, ਇਹਦੇ ਵਿੱਚ ਪੰਜ ਬਾਣੀਆਂ ਰੱਖੀਆਂ ਗਈਆਂ ਸੀ। ਉਸ ਤੋਂ ਇਲਾਵਾ ਸੱਤ ਬਾਣੀਆਂ, ਖਿਮਾ ਕਰਨਾ, ਸੱਤ ਬਾਣੀਆਂ ਰੱਖੀਆਂ ਗਈਆਂ ਸੀ। ਬੋਲੇ ਸੋ ਨਿਹਾਲ। ਨਿਤਨੇਮ ਦੀਆਂ ਸੱਤ ਬਾਣੀਆਂ ਤੋਂ ਇਲਾਵਾ ਇਸ ਬੱਚੇ ਨੇ ਕੁਝ ਬਾਣੀਆਂ ਸੁਣਾਈਆਂ। ਦੂਸਰੇ ਨੰਬਰ ਤੇ ਬੱਚਾ ਕੇਸ਼ ਮੋਹਰ ਸਿੰਘ। ਸਤਿ ਸ਼੍ਰੀ ਅਕਾਲ। ਇਹ ਬੱਚੇ ਵੀ ਦੇਖੋ ਕਿੰਨੀ ਸਤਿਗੁਰੂ ਜੀ ਦੀ ਮਿਹਰ ਹੈ, ਇਹਨੇ ਵੀ ਨਿਤਨੇਮ ਤੋਂ ਇਲਾਵਾ ਕੁਝ ਬਾਣੀਆਂ ਹੋਰ ਸੁਣਾਈਆਂ। ਛੇ ਹਜ਼ਾਰ ਰੁਪਏ ਨਗਦ ਇਨਾਮ ਦਿੱਤਾ ਜਾ ਰਿਹਾ ਬੱਚੇ ਨੂੰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੀਜੇ ਨੰਬਰ ਤੇ ਹੈ ਅਰਸ਼ਦੀਪ ਸਿੰਘ। ਗਿਆਰਾਂ ਤੋਂ ਸਤਾਰਾਂ ਸਾਲ ਦੀ ਉਮਰ ਵਾਲਾ ਬੱਚਾ ਅਰਸ਼ਦੀਪ ਸਿੰਘ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹ ਸ਼ਾਇਦ ਬੱਚੇ ਦਸੂਹੇ ਤੋਂ ਆ ਰਹੇ ਆ। ਦੇਖੋ ਜੀ ਕਿੱਡੀ ਦੂਰੋਂ ਆ ਕੇ ਕਿੰਨਾ ਇਹਨਾਂ ਨੂੰ ਚਾਅ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੁਣ ਜਿਹੜਾ ਆਖਰੀ ਗਰੁੱਪ ਹੈ ਸਤਾਰਾਂ ਸਾਲ ਤੋਂ ਉੱਪਰ ਦੇ ਜਿਹੜੇ ਬੱਚੇ ਹੈ, ਉਹਦੇ ਵਿੱਚ ਬੇਟੀ ਕਰਨ ਪ੍ਰਤਾਪ ਕੌਰ। ਇਹ ਬੱਚੀ ਨੂੰ ਬਿਆਲੀ ਤਰਤਾਲੀ ਬਾਣੀਆਂ ਕੰਠ ਨੇ, ਔਰ ਜਿੱਥੋਂ ਵੀ ਮੈਂ ਸ਼ੁਰੂ ਕਰਦਾ ਸੀ ਇਹ ਸਮਾਪਤੀ ਤੇ ਹਟ ਕੇ ਹਟ ਕੇ ਹੀ ਫਿਰ ਉਹ ਸਾਹ ਲੈਂਦੀ ਸੀ। ਨੂੰ ਨਾਮ ਦੇ ਦਈਏ ਜੀ।
ਬੋਲੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੇਟਾ ਜਗ ਦਾਤਾ ਸੋਏ ਭਗਤ ਵਸ਼ਮ ਤੇ ਲੋਏ ਜੀਓ।
ਜਗ ਦਾਤਾ ਸੋਇ ਭਗਤ ਵਛਲ ਤੇ ਲੋਏ ਜੀਉ। ਗੁਰ ਸ਼ਬਦ ਸਮਾ ਭਏ ਅਵਰ ਨ ਜਾਣੈ ਕੋਇ ਜੀਉ। ਅਵਰੋ ਨ ਜਾਣੈ ਸ਼ਬਦ ਗੁਰ ਕੈ ਏਕ ਨਾਮ ਧਿਆਵਹਿ। ਪ੍ਰਸਾਦ ਨਾਨਕ ਗੁਰੂ ਅੰਗਦ ਪਰਮ ਪਦਵੀ ਪਾਵਹਿ। ਆਇਆ ਹਕਾਰਾ ਚੱਲਣ ਵਾਰਾ ਹਰ ਰਾਮ ਨਾਮ ਸਮਾਇਆ। ਜਗ ਅਮਰ ਅਟਲ ਅਤੋਲ ਠਾਕੁਰ ਭਗਤ ਤੇ ਹਰ ਪਾਇਆ। ਹਰ ਭਾਣਾ ਗੁਰ ਪਾਇਆ ਗੁਰ ਜਾਵੈ ਹਰ ਪ੍ਰਭ ਪਾਸ ਜੀਉ। ਸਤਿਗੁਰ ਕਰੇ ਹਰ ਪਹਿ ਬੇਨਤੀ ਮੇਰੀ ਪੈਜ ਰਖੋ ਅਰਦਾਸ ਜੀਉ। ਪੈਜ ਰਖੋ ਹਰ ਜਨ ਹੈ ਕੇਰੀ ਹਰ ਦੇਹੋ ਨਾਮ ਨਿਰੰਜਨੋ। ਅੰਤ ਚੱਲਦਿਆਂ ਹੋਏ ਬੇਲੀ ਜਮਦੂਤ ਕਾਲ ਨਿਖੰਜਨੋ। ਸਤਿਗੁਰੂ ਕੀ ਬੇਨਤੀ ਪਾਈ ਹਰ ਪ੍ਰਭ ਸੁਣੀ ਅਰਦਾਸ ਜੀਓ। ਹਰ ਧਾਰ ਕਿਰਪਾ ਸਤਿਗੁਰੂ ਮਿਲਾਇਆ ਧੰਨ ਧੰਨ ਕਹੈ ਸਾਬਾਸ ਜੀਓ।
ਬਸ ਬੇਟਾ ਬਸ। ਸ਼ਬਦ ਹਜ਼ਾਰੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਆ, ਉਹ ਬਹੁਤ ਮਹਿੰਗੀ ਬਾਣੀ, ਥੋੜ੍ਹੀ ਜਿਹੀ ਔਖੀ ਬਾਣੀ ਸਾਰੇ ਮੰਨਦੇ ਆ, ਔਰ ਉਹਨੂੰ ਪਾਠ ਕਰਨਾ ਤਾਂ ਬਹੁਤ ਘੱਟ ਹੀ ਸਿੱਖਾਂ ਦੇ ਹਿੱਸੇ ਵਿੱਚ ਆਇਆ। ਵੈਸੇ ਹੋਰ ਵੀ ਬਾਣੀਆਂ ਦਾ ਨਿਤਨੇਮ ਮਹਾਰਾਜ ਨੇ ਸਾਨੂੰ ਦਿੱਤਾ ਸੀ। ਜਿਹੜੇ ਪੁਰਾਤਨ ਸਿੰਘ ਆ ਉਹ ਪੂਰੀ ਪੰਜ ਗ੍ਰੰਥੀ ਦਾ ਨਿਤਨੇਮ ਉਹਨਾਂ ਦੇ ਜੀਵਨ ਦਾ ਅੰਗ ਹੁੰਦਾ ਸੀ। ਇਹ ਬੱਚੀ ਤੇ ਸਤਿਗੁਰੂ ਜੀ ਦੀ ਬੜੀ ਰਹਿਮਤ ਆ, ਬਹੁਤ ਬਾਣੀਆਂ ਇਹਨੇ ਉਹ ਕੰਠ ਕੀਤੀਆਂ। ਇਹਦੀ ਚੜ੍ਹਦੀ ਕਲਾ ਵਾਸਤੇ ਆਪਾਂ ਸਾਰੇ ਜੈਕਾਰਾ ਗਜਾਈਏ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਦਸ ਹਜ਼ਾਰ ਰੁਪਈਆ ਦੇ ਕੇ ਇਹਨੂੰ ਬੱਚੇ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਦੂਸਰੇ ਨੰਬਰ ਤੇ ਜਿਹੜਾ ਬੱਚਾ ਆਇਆ ਸਿਮਰਜੀਤ ਸਿੰਘ, ਸਿਮਰਜੀਤ ਸਿੰਘ ਇਹ ਤੁਹਾਡੇ ਆਪਣੇ ਨਗਰ ਦਾ ਬੱਚਾ ਹੈ। ਇਹਨੇ ਵੀ ਬਾਣੀਆਂ ਬਹੁਤ ਪਿਆਰ ਨਾਲ ਸੁਣਾਈਆਂ। ਅੱਠ ਹਜ਼ਾਰ ਰੁਪਈਆ ਦੇ ਕੇ ਇਹਨੂੰ ਪ੍ਰਬੰਧਕ ਸਨਮਾਨਿਤ ਕਰ ਰਹੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੀਜੇ ਨੰਬਰ ਤੇ ਹੈ ਬੱਚਾ ਗੁਰਪ੍ਰੀਤ ਸਿੰਘ। ਇਹ ਤਿੰਨੇ ਹੀ ਬੱਚੇ ਸੀ ਇਸ ਗਰੁੱਪ ਵਿੱਚ। ਛੇ ਹਜ਼ਾਰ ਰੁਪਈਆ ਦੇ ਕੇ ਇਸ ਬੱਚੇ ਨੂੰ ਵੀ ਪ੍ਰਬੰਧਕਾਂ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਬੱਚੇ ਲਈ ਵੀ ਇੱਕ ਜੈਕਾਰਾ ਲਈਏ ਗੁਰਪ੍ਰੀਤ ਸਿੰਘ ਲਈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਕੀ ਜਿੰਨੇ ਵੀ ਸਾਡੇ ਨਾਲ ਜਿਹੜੇ ਸਨਮਾਨਿਤ ਕੀਤੇ, ਇਹਨਾਂ ਨੇ ਬਾਣੀ ਸੁਣਾਈ ਨਹੀਂ, ਇਹਨਾਂ ਨੂੰ ਬਣਦਾ ਨਹੀਂ।
ਸੇਵਾ।
ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਸਾਡੇ ਤਬਲੇ ਵਾਲੇ ਸਾਥੀ, ਨਾਲ ਭਾਈ ਸਾਹਿਬ ਭਾਈ ਜਿਹੜੇ ਪਿੱਛੇ ਸਿੰਘ ਬੈਠੇ ਆ ਨਾ, ਇਹ ਮੇਰੇ ਨਾਲ ਬਹੁਤ ਸਤਿਕਾਰਯੋਗ ਭਾਈ ਜਸਪਾਲ ਸਿੰਘ ਜੀ, ਇਹਨਾਂ ਦੇ ਪਿਤਾ ਜੀ ਸੰਤ ਬਾਬਾ ਸੁੱਚਾ ਸਿੰਘ ਉਹਨਾਂ ਦੀ ਜਵੱਦੀ ਟਕਸਾਲ ਵਿੱਚ ਸੰਥਿਆ ਦੀ ਸੇਵਾ ਸ਼ੁਰੂ ਤੋਂ ਕਰਾਉਂਦੇ ਰਹੇ। ਬਹੁਤ ਪਿਆਰ ਵਾਲੇ ਸਿੰਘ ਆ ਦੋਵੇਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਮੈਂ ਇੱਕ ਦੋ ਕੁ ਬੇਨਤੀਆਂ ਭੁੱਲ ਗਿਆ। ਇੱਕ ਤਾਂ ਯੂ ਐਸ ਏ ਤੋਂ ਸਿਮਰਜੀਤ ਸਿੰਘ ਹੋਰੀ ਆਏ ਆ, ਉਹ ਮੈਨੂੰ ਦੱਸੇ ਨਹੀਂ, ਬਾਅਦ ਚ ਪਤਾ ਲੱਗਿਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹ ਵੀ ਮੌਕੇ ਤੇ ਪਹੁੰਚ ਕੇ ਮਹਾਰਾਜ ਚੜ੍ਹਦੀ ਕਲਾ ਕਰਨ। ਇੱਕ ਸਾਡੇ ਗੁਰਿੰਦਰ ਭਾਜੀ ਹੁਣੀ ਯੂਕੇ ਤੋਂ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਮਹਾਰਾਜ ਉਹਨਾਂ ਦੀ ਵੀ ਚੜ੍ਹਦੀ ਕਲਾ ਕਰਨ। ਸੋ ਮੈਂ ਆਪਣੇ ਸਾਰੇ ਸੇਵਾਦਾਰ ਨੂੰ ਦੱਸਣਾ ਸੀ, ਜਿਹੜਾ ਬੱਚਾ ਆਹ ਹੁਣੇ ਫਿਲੌਰ ਤੋਂ ਗਿਆ, ਕੀ ਨਾਂ ਸੀ ਇਹਦਾ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ। ਸੋ ਇਹਦਾ ਜਿਹੜਾ ਪੜ੍ਹਾਈ ਦਾ ਵੀ ਖਰਚ ਆ, ਉਹ ਆਪਾਂ ਸਾਰੇ ਜਣੇ ਰਲ ਮਿਲ ਕੇ ਸੇਵਾ ਕਰ ਰਹੇ ਆ। ਸੋ ਇਹਦਾ ਹੁਣ ਇਹਨੂੰ ਇੱਥੇ ਆਪਣੇ ਕਾਲਜ ਵਿੱਚ ਐਡਮਿਸ਼ਨ ਮਿਲ ਗਈ ਆ, ਤੇ ਇਹਨੂੰ ਕਿਹਾ ਵੀ ਜਿੰਨਾ ਵੀ ਤੂੰ ਪੜ੍ਹਨਾ, ਜਿੰਨਾ ਚਿਰ ਪੜ੍ਹਨਾ, ਤੈਨੂੰ ਜਿਹੜੀ ਵੀ ਤੇਰੀ ਲੋੜ ਆ। ਸੋ ਆਪ ਜੀ ਦੀ ਜਾਣਕਾਰੀ ਵਾਸਤੇ ਦੱਸ ਦਈਏ, ਸਾਡਾ ਖੁੱਲ੍ਹਾ ਸੱਦਾ ਆ ਵੀ ਜਿਹੜਾ ਬੱਚਾ ਸਾਬਤ ਸੂਰਤ ਆ ਔਰ ਕੋਈ ਮਜਬੂਰੀ ਆ, ਉਹ ਪੜ੍ਹ ਨਹੀਂ ਸਕਦਾ, ਜਿੱਦਾਂ ਗੁਰਿੰਦਰ ਭਾਜੀ ਹੁਣ ਕਈ ਵਾਰੀ ਸਾਡੀ ਗੱਲਬਾਤ ਹੋਈ ਆ। ਸੋ ਮਹਾਰਾਜ ਦੀ ਬੜੀ ਕਿਰਪਾ, ਬਹੁਤ ਪਰਿਵਾਰ ਔਰ ਬਹੁਤ ਬੱਚੇ ਜੋ ਆਪਾਂ ਚੱਲ ਪਰ ਉਹਨਾਂ ਦੀ ਭੇਟਾ ਸੇਵਾ ਕਰਦੇ ਆ। ਮਹਾਰਾਜ ਇਸੇ ਤਰ੍ਹਾਂ ਆਪਣੇ ਜਿਹੜੀ ਸਾਰੇ ਆਪਣਾ ਬਣਿਆ ਆ ਪ੍ਰੋਗਰਾਮ, ਸਾਰਾ ਭਾਈਚਾਰਾ, ਉਹ ਇਸੇ ਤਰ੍ਹਾਂ ਕਰਦੇ ਰਹੀਏ। ਕਿਉਂਕਿ ਐਨ ਆਰ ਆਈ ਵੀਰਾਂ ਨੂੰ ਇੱਕ ਗੱਲ ਹੋਰ ਬਹੁਤ ਜ਼ਰੂਰੀ ਦੱਸਣੀ ਸੀ, ਮੇਰੇ ਨਾਲ ਗੱਲਬਾਤ ਹੁੰਦੀ ਵੀ ਰਹਿੰਦੀ, ਪੁੱਛਦੇ ਵੀ ਰਹਿੰਦੇ। ਸਾਡਾ ਇਹ ਪਹਿਲਾਂ ਤਾਂ ਬਿਲਕੁਲ ਅਸੀਂ ਨਹੀਂ ਕੋਈ ਦੱਸਿਆ ਜਾਵੇ, ਅਸੀਂ ਮਤਲਬ ਮਹਾਰਾਜ ਵਾਂਗੂ ਇੱਕ ਹੱਥ ਨਾਲ ਦੇ ਤਾਂ ਦੂਜੇ ਨੂੰ ਪਤਾ ਨਾ ਲੱਗੇ ਉਸ ਤਰੀਕੇ ਦੇ ਨਾਲ। ਪਰ ਫਿਰ ਉਹ ਜਿਹੜੇ ਐਨ ਆਰ ਆਈ ਵੀਰ ਉਹ ਸੋਚਦੇ ਪਤਾ ਨਹੀਂ ਸਾਡੇ ਪਿੰਡ ਕੁਛ ਹੋ ਨਹੀਂ ਰਿਹਾ, ਬਹੁਤ ਕੁਛ ਹੋ ਰਿਹਾ, ਸਾਰਾ ਕੁਛ ਹੀ ਕਰੀ ਜਾਂਦੇ ਆ। ਪਰ ਗੱਲ ਇਹ ਆ ਵੀ ਫਿਰ ਅਸੀਂ ਐਸੇ ਉਹਨੇ ਕਲੀਅਰ ਕਰ ਲਈ ਹੈ, ਚੰਡੀਗੜ੍ਹ ਉਹ ਪੜ੍ਹ ਰਹੀ ਆ। ਉਹਦੀ ਸਾਰੀ ਫੀਸ ਤੇ ਉਹਦਾ ਜੋ ਵੀ ਖਰਚਾ ਹੈ ਉਹ ਸਾਰਾ ਆਪਾਂ ਦੇ ਰਹੇ ਹਾਂ। ਇੱਦਾਂ ਬੱਚੇ ਹੋਰ ਵੀ ਕਈ ਆ, ਚਲੋ ਹੁਣ ਬਹੁਤ ਫਿਰ ਲੰਬਾ ਹੋ ਜਾਣਾ ਤੇ ਉਹ ਆਪਾਂ ਕਰਦੇ ਹਾਂ। ਹੁਣ ਭਾਈ ਸਾਹਿਬ।
ਜਿਹੜੇ ਬੱਚੇ ਇਨਾਮ ਜਿਨ੍ਹਾਂ ਨੂੰ ਮਿਲ ਗਿਆ ਉਹ ਇੱਥੇ ਬੈਠੇ ਰਹੋ, ਜਿਹੜੇ ਬੱਚਿਆਂ ਨੂੰ ਇਨਾਮ ਨਹੀਂ ਮਿਲਿਆ ਉਹ ਇੱਥੇ ਆ ਜਾਓ ਮੂਹਰੇ।
ਹਾਂਜੀ, ਤੇ ਉਸ ਤੋਂ ਪਹਿਲਾਂ ਸਰਦਾਰ ਪਰਮਿੰਦਰ ਸਿੰਘ ਹੋਰੀ ਜੋ ਨਹੀਂ ਉਹ ਵੀ ਪਹੁੰਚੋ, ਉਹਨਾਂ ਨੂੰ ਸਨਮਾਨਿਤ ਕਰਨਾ। ਨਹੀਂ ਸਿੰਘ ਸਾਹਿਬ, ਪਲੀਜ਼ ਕਿਰਪਾ ਕਰਕੇ। ਸੋ ਇਹਨਾਂ ਨੇ ਵੀ ਜੋ ਸੇਵਾ ਕੀਤੀ ਆ, ਅਸੀਂ ਸਾਰੇ ਜਾਣੇ ਇਹਨਾਂ ਨੂੰ ਵੀ ਸਨਮਾਨਿਤ ਕਰਦੇ ਹਾਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਸਾਰੇ ਬੱਚਿਆਂ ਨੂੰ ਪੰਜ ਪੰਜ ਸੌ ਰੁਪਈਆ, ਜਿੰਨਿਆਂ ਨੇ ਵੀ ਪਾਰਟਿਸਪੇਟ ਕੀਤਾ, ਸਾਰੇ ਬੱਚਿਆਂ ਨੂੰ ਪੰਜ ਪੰਜ ਸੌ ਰੁਪਈਆ ਮਿਲਣਾ ਆ।
ਖੜ ਜਾਓ, ਲਾਈਨ ਬਣਾਓ
ਸੋ ਇੱਕ ਇੱਕ ਬੱਚਾ ਲਾਈਨ ਦੇ ਵਿੱਚ ਆ ਜਾਵੋ।
ਸਾਰਿਆਂ ਦੀ, ਇਕੱਠੀ ਹੋ ਜਾਓ ਫੋਟੋ, ਇਕੱਠੀ ਹੋ ਜਾਓ ਫੋਟੋ ਭਾਜੀ, ਇਕੱਠੀ ਹੋ ਜਾਓ ਫੋਟੋ।
ਸੋ ਜਿਹੜਾ ਬੱਚੇ ਨੂੰ ਇੱਧਰੋਂ ਇਨਾਮ ਫਸਟ ਸੈਕਿੰਡ ਨਹੀਂ ਮਿਲਿਆ, ਕਿਸੇ ਨੂੰ, ਕੋਈ ਬੱਚੇ ਨੂੰ ਨਹੀਂ ਮਿਲਿਆ, ਉਹ ਉਹ ਵੀ ਆ ਜਾਓ। ਜਿਹੜੇ ਬੱਚੇ ਜਿੱਦਾਂ ਫਸਟ ਸੈਕਿੰਡ ਥਰਡ ਤੱਕ ਕੱਢੇ ਆ, ਜਿਹਦਾ ਕੋਈ ਰਹਿ ਗਿਆ ਬੱਚਾ, ਕੋਈ ਵੀ ਹੋਵੇ, ਕੋਈ ਬੱਚਾ ਜੇ ਕੋਈ ਰਹਿੰਦਾ ਜਿਹਨੂੰ ਕੁਛ ਨਹੀਂ ਮਿਲਿਆ, ਉਹ ਉਹ ਵੀ ਆ ਜਾਵੇ ਇੱਧਰ।
ਜਿਨ੍ਹਾਂ ਨੇ ਨਾਮ ਲੈ ਲਿਆ ਉਹ ਉੱਥੇ ਬੈਠੇ ਰਹੋ, ਬਾਕੀ ਸਾਰੇ ਬੱਚੇ ਆ ਜਾਓ।
ਜਿਨ੍ਹਾਂ ਨੂੰ ਨਾਮ ਮਿਲ ਗਿਆ, ਜਿਨ੍ਹਾਂ ਨੂੰ ਨਹੀਂ ਮਿਲਿਆ ਕੁਛ, ਉਹ ਇੱਧਰ ਆ ਜਾਓ। ਸੋ ਜਿਵੇਂ ਉਹ ਬੱਚੀ ਦੀ ਭਾਈ ਸਾਹਿਬ ਹੋਰੀ ਗੱਲ ਕਰਦੇ ਸੀ, ਹੁਸ਼ਿਆਰਪੁਰ ਵਾਲੀ ਬੱਚੀ ਦੀ, ਜਦੋਂ ਬੱਚੀ ਨੇ ਸੁਣਾਇਆ ਤਾਂ ਬਸ ਗੁਰੂ ਸਾਹਿਬ ਦੀ ਬਖਸ਼ਿਸ਼ ਯਾਦ ਆਉਂਦੀ ਆ। ਬਖਸ਼ਿਸ਼ ਤੋਂ ਬਗੈਰ ਗੁਰੂ ਸਾਹਿਬ ਜੀ ਦੀ ਕਿਰਪਾ। ਹਾਂਜੀ, ਹੁਣ ਸਾਰੇ ਗਰੁੱਪ ਦੇ ਇੱਕ ਵਾਰੀ ਫੋਟੋ ਹੋਣੀ ਆ, ਮੈਂ ਰਹਿ ਜਾਂਦਾ, ਮੈਂ ਵੀ ਆ ਜਾਵਾਂ।
ਸਾਰੇ ਬੱਚੇ ਦੂਜੇ ਦੂਜੇ ਬੱਚੇ ਵੀ ਆ ਜਾਓ, ਦੂਜੇ ਬੱਚੇ।